ਐਂਟੀ ਕ੍ਰਾਈਮ ਐਂਟੀ ਕਰਪਸ਼ਨ ਅਤੇ ਸੇਵਾ ਸੰਗਠਨ ਦਲ ਵੱਲੋਂ ਅੱਜ ਇੱਕ ਸੌ ਸਤਾਈਵਾਂ ਰਾਸ਼ਨ ਵਿਤਰਨ ਕਰਵਾਇਆ ਗਿਆ, ਜਿਸ ਵਿੱਚ ਤਰਤਾਲੀ ਬੇਸਹਾਰਾ ਪਰਿਵਾਰਾਂ ਨੂੰ ਰਾਸ਼ਨ ਦਿੱਤਾ ਗਿਆ। ਇਸ ਮੌਕੇ ਸੂਬਾ ਪ੍ਰਧਾਨ ਸੁਰਿੰਦਰ ਸਿੰਘ ਕੈਰੋਂ ਦਾ ਜਨਮ ਦਿਨ ਵੀ ਮਨਾਇਆ ਗਿਆ, ਜਿਸ ਵਿੱਚ ਮੁੱਖ ਮਹਿਮਾਨ ਬਾਬਾ ਸਤਨਾਮ ਸਿੰਘ ਮੁੱਖ ਤੌਰ ਤੇ ਪਹੁੰਚੇ। ਬਾਬਾ ਸਤਨਾਮ ਸਿੰਘ ਨੇ ਕਿਹਾ ਕਿ ਇਹ ਜੋ ਸੁਰਿੰਦਰ ਸਿੰਘ ਕੈਰੋਂ ਹੋਰਾਂ ਦੀ ਸੰਸਥਾ ਕਰ ਰਹੀ ਹੈ, ਇਹ ਕੰਮ ਸਰਕਾਰਾਂ ਦਾ ਹੈ, ਪਰ ਸੰਸਥਾ ਵੱਲੋਂ ਬਹੁਤ ਵਧੀਆ ਕੰਮ ਕੀਤਾ ਜਾ ਰਿਹਾ ਹੈ। ਇਸ ਮੌਕੇ ਸੁਰਿੰਦਰ ਸਿੰਘ ਕੈਰੋਂ ਵੱਲੋਂ ਬਾਬਾ ਜੀ ਦਾ ਸਰੋਪਾ ਪਾ ਕੇ ਸਨਮਾਨਿਤ ਕੀਤਾ ਗਿਆ। ਪ੍ਰਧਾਨ ਸੁਰਿੰਦਰ ਸਿੰਘ ਕੈਰੋਂ ਵੱਲੋਂ ਆਏ ਹੋਏ ਸਾਰੇ ਲੋਕਾਂ ਦਾ ਦਿਲੋਂ ਧੰਨਵਾਦ ਕੀਤਾ ਅਤੇ ਸੁਸਾਇਟੀ ਨਾਲ ਜੁੜ ਕੇ ਰਹਿਣ ਲਈ ਅੱਗੇ ਤੋਂ ਆਉਣ ਲਈ ਕਿਹਾ।
ਬੋਲ ਪਿਆਰਿਆ, ਵਾਹਿਗੁਰੂ ਵਾਹਿਗੁਰੂ ਬੋਲ ਪਿਆਰਿਆ, ਸਤਨਾਮ ਸਤਨਾਮ ਬੋਲ ਪਿਆਰਿਆ, ਸ਼੍ਰੀ ਵਾਹਿਗੁਰੂ ਵਾਹਿਗੁਰੂ ਬੋਲ ਪਿਆਰੇ। ਪੀਰਾਂ ਗੁਰੂਆਂ ਦਾ ਫਰਮਾਨ, ਇਹ ਹੈ ਗੀਤਾ ਦਾ ਗਿਆਨ, ਬਾਣੀ ਜੰਨਤ ਦੇ ਦਰਵਾਜ਼ੇ ਦੇਵੇ ਖੋਲ ਪਿਆਰਿਆ। ਸਤਨਾਮ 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 ਬੋਲ ਪਿਆਰਿਆ, ਵਾਹਿਗੁਰੂ ਵਾਹਿਗੁਰੂ ਬੋਲ ਪਿਆਰਿਆ।
ਫਤਿਹ ਦੀ ਸਾਂਝ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਹੀ ਖੁਸ਼ੀ ਦਾ ਮੌਕਾ ਹੈ। ਸਾਡੇ ਬਹੁਤ ਹੀ ਸਤਿਕਾਰਯੋਗ, ਜਿਹੜੇ ਕਿ ਐਂਟੀ ਕ੍ਰਾਈਮ ਐਂਟੀ ਕਰਪਸ਼ਨ ਦੇ ਪ੍ਰਧਾਨ ਸੁਰਿੰਦਰ ਸਿੰਘ ਕੈਰੋਂ ਜੀ ਦਾ ਜਨਮ ਦਿਨ ਹੈ। ਅਸੀਂ ਸਾਰੇ ਅਰਦਾਸ ਕਰਦੇ ਹਾਂ ਕਿ ਮਹਾਮਾਈ ਵਾਹਿਗੁਰੂ ਸੱਚੇ ਪਾਤਸ਼ਾਹ ਇਹਨਾਂ ਤੇ ਆਪਣਾ ਮਿਹਰ ਭਰਿਆ ਹੱਥ ਰੱਖਣ, ਤਾਂ ਕਿ ਜਿਸ ਦਾ ਇਹ ਚਾਲੀ ਪਰਿਵਾਰਾਂ ਨੂੰ ਰਾਸ਼ਨ ਦੇ ਰਹੇ ਨੇ, ਔਰ ਪ੍ਰਮਾਤਮਾ ਇਹਨਾਂ ਨੂੰ ਇੰਨੀ ਕੁ ਸ਼ਕਤੀ ਬਖਸ਼ੇ, ਇਹ ਚਾਲੀ ਤੋਂ ਹੋਰ ਵੀ ਪਰਿਵਾਰ ਜਿਹੜੇ ਆ ਉਹ ਵਧਾਣ। ਤੁਸੀਂ ਸਾਰਿਆਂ ਨੇ ਕੈਰੋਂ ਸਾਹਿਬ ਨੂੰ ਇਹੀ ਆਸ਼ੀਰਵਾਦ ਦੇ ਕੇ ਜਾਣਾ ਹੈ ਕਿ ਇਹ ਤੁਹਾਡੀ ਸਾਰਿਆਂ ਦੀ ਜਿਹੜੀ ਇਹ ਸੇਵਾ ਕਰਦੇ ਆ, ਇਸ ਤਰ੍ਹਾਂ ਹੀ ਕਰਦੇ ਰਹਿਣ।
ਨਿਮਖ ਨਾ ਬਿਸਰੋ ਤੁਮਕੋ ਹਰ ਹਰ, ਸਦਾ ਭਜੋ ਜਗਦੀਸ਼। ਸਤਿਗੁਰ ਸੱਚੇ ਪਾਤਸ਼ਾਹ ਅੱਗੇ ਅਰਦਾਸ ਹੈ, ਜੋਦੜੀ ਹੈ, ਬੇਨਤੀ ਹੈ ਕਿ ਸਾਡੇ ਵੀਰ ਸਰਦਾਰ ਸੁਰਿੰਦਰ ਸਿੰਘ ਕੈਰੋਂ, ਜੋ ਸਮਾਜ ਦੀ ਸੇਵਾ ਤਾਂ ਕਰਦੇ ਹੀ ਹਨ, ਸਮਾਜ ਦੀ ਸੇਵਾ ਦੇ ਨਾਲ ਨਾਲ ਇਹ ਦੇਸ਼ ਦੀ ਸੇਵਾ ਹੈ।
ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ।
ਬੋਲੇ ਸੋ
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਭਾਈ ਸੁਰਿੰਦਰ ਸਿੰਘ ਜੀ ਕੈਰੋਂ, ਜਿਨ੍ਹਾਂ ਨੇ ਆਪਣੇ ਜੀਵਨ ਦਾ ਇੱਕ ਆਦਰਸ਼ ਰੱਖਿਆ ਕਿ ਮੈਂ ਜੇ ਜਨਮ ਦਿਨ ਵੀ ਮਨਾਉਣਾ ਤਾਂ ਉਹਨਾਂ ਲੋਕਾਂ ਦੇ ਵਿੱਚ ਮਨਾਉਣਾ ਜਿਨ੍ਹਾਂ ਲੋਕਾਂ ਨੂੰ ਜਨਮ ਦੀ ਪਹਿਚਾਣ ਹੋਵੇ ਔਰ ਭੁੱਖ ਪਿਆਸ ਦੀ ਪਹਿਚਾਣ ਹੋਵੇ ਔਰ ਮਿਲਣ ਵਿਛੜਨ ਦੀ ਪਹਿਚਾਣ ਹੋਵੇ। ਭਾਈ ਸੁਰਿੰਦਰ ਸਿੰਘ ਜੀ ਕੈਰੋਂ ਦਾ ਮੇਰਾ ਕੋਈ ਅੱਜ ਦਾ ਨਾਤਾ ਨਹੀਂ, ਤਕਰੀਬਨ ਪੈਂਤੀ ਸਾਲ ਤੋਂ ਪੁਰਾਣਾ ਮੇਰਾ ਨਾਤਾ ਇਸ ਪਰਿਵਾਰ ਦੇ ਨਾਲ ਆ। ਚਲਾਂਗ ਪਿੰਡ ਇਹਨਾਂ ਦੀ ਬਲਬੀਰ ਸਵੀਟ ਸ਼ਾਪ ਦੀ ਦੁਕਾਨ ਆ ਤੇ ਉਸ ਪਿੰਡ ਦੇ ਇਹਨਾਂ ਦੀ ਦੁਕਾਨ ਦੇ ਇਹਨਾਂ ਦੇ ਘਰ ਮੈਂ ਤਕਰੀਬਨ ਆਪਣੇ ਜੀਵਨ ਦੇ ਪੰਜ ਸਾਲ ਕੱਟੇ ਤੇ ਜਿੱਥੇ ਕਿ ਅੱਜ ਵੀ ਮੇਰਾ ਮੰਜਾ ਉਸ ਜਗ੍ਹਾ ਤੇ ਲੱਗਾ ਹੈ, ਕੋਈ ਸੌਂਦਾ ਨਹੀਂ, ਉੱਦਾਂ ਹੀ ਮੰਜਾ ਉੱਦਾਂ ਹੀ ਪਿਆ ਆ। ਸਾਧ ਸੰਗਤ ਜੀ, ਦੁਨੀਆ ਨੂੰ ਨਸ਼ੇ ਦੇ ਵੈਲ ਤਾਂ ਬਹੁਤ ਹੁੰਦੇ ਆ, ਕੋਈ ਅਫੀਮ ਖਾਈ ਜਾਂਦਾ, ਕੋਈ ਸ਼ਰਾਬ ਪੀ ਜਾਂਦਾ, ਕੋਈ ਕੁਛ ਨਸ਼ਾ ਕਰਦਾ, ਪਰ ਭਾਈ ਸੁਰਿੰਦਰ ਸਿੰਘ ਕੈਰੋਂ ਨੂੰ ਇੱਕ ਨਸ਼ਾ ਚੜਿਆ ਵੀ ਗਰੀਬਾਂ ਦੀ ਸੇਵਾ ਕਰਨੀ। ਅਸੀਂ ਹਰ ਰੋਜ਼ ਗੁਰਬਾਣੀ ਪੜ੍ਹਦੇ ਹਾਂ, ਪਰ ਅਸੀਂ ਮੰਨਦੇ ਨਹੀਂ। ਬਾਣੀ ਕਹਿੰਦੀ, ਹਮ ਗਰੀਬ ਮਸਕੀਨ ਪ੍ਰਭ ਤੇਰੇ, ਹਰ ਰਾਖ ਰਖ ਵੱਡ ਵੱਡਾ ਹੈ, ਜਨ ਨਾਨਕ ਨਾਮ ਆਧਾਰ ਟੇਕਿਆ, ਨਾਮੇ ਹੀ ਸੁਖ ਮੰਡਾ ਹੈ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੇਰਾ ਜਨਮ ਦਿਨ ਹੈ। ਮੈਂ ਅੱਜ ਜਿਹੜੇ ਸਾਡੇ ਲੋੜਵੰਦ ਪਰਿਵਾਰ ਹਨ, ਜਿਨ੍ਹਾਂ ਦੇ ਵਿੱਚ ਜਨਮ ਦਿਨ ਤਾਂ ਅਸੀਂ ਸਾਰੀਆਂ ਸੱਚੇ ਪਾਤਸ਼ਾਹ ਮਹਾਰਾਜ ਦਾ ਵੀ ਮਨਾਉਂਦੇ ਹਾਂ, ਸਾਰਿਆਂ ਦਾ ਮਨਾਈਦਾ, ਆਪਣੇ ਬੱਚਿਆਂ ਦਾ ਵੀ ਮਨਾਉਂਦੇ ਹਾਂ। ਉਹ ਵੱਡੇ ਵੱਡੇ ਹੋਟਲਾਂ 'ਚ ਅਸੀਂ ਜਾ ਕੇ ਮਨਾਇਆ ਜਾਂਦਾ ਹੈ। ਜਦੋਂ ਵਿਆਹ ਦੀ ਰਸਮ ਹੁੰਦੀ ਹੈ ਤਾਂ ਵੀ ਅਸੀਂ ਬੜੇ ਤਰੀਕੇ ਨਾਲ ਕਰਦੇ ਹਾਂ। ਪਰ ਜਿਹੜੇ ਸਾਡੇ ਲੋੜਵੰਦ ਪਰਿਵਾਰ ਹੈ, ਜਿਨ੍ਹਾਂ ਦੇ ਸਾਈਂ ਸਿਰ ਤੋਂ ਚਲੇ ਗਏ, ਜਿਨ੍ਹਾਂ ਦੇ ਬੱਚਿਆਂ ਨੇ ਅੱਜ ਤੱਕ ਰਾਸ਼ਨ ਵਾਸਤੇ ਸਾਡੀਆਂ ਬੀਬੀਆਂ ਤਰਸ ਰਹੀਆਂ ਕਿ ਸਾਡੇ ਘਰ ਦਵਾਈ ਵਾਸਤੇ ਪੈਸੇ ਨਹੀਂ, ਸਾਡੇ ਪੜ੍ਹਾਈ ਵਾਸਤੇ ਬੱਚਿਆਂ ਦੇ ਵਿੱਚ ਪੈਸੇ ਨਹੀਂ। ਕਈ ਬੱਚਿਆਂ ਨੇ ਆਪਣੇ ਬਜ਼ੁਰਗਾਂ ਨੂੰ ਆਸ਼ਰਮ ਦੇ ਵਿੱਚ ਭੇਜ ਦਿੱਤਾ। ਅਸੀਂ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਦਾ ਓਟ ਆਸਰਾ ਲੈ ਕੇ, ਸੰਤ ਮਹਾਂਪੁਰਸ਼ਾਂ ਦਾ ਆਸਰਾ ਲੈ ਕੇ, ਸਾਡੀ ਜਿਹੜੀ ਪੂਰੀ ਟੀਮ ਹੈ ਐਂਟੀ ਕ੍ਰਾਈਮ ਔਰ ਐਂਟੀ ਕਰਪਸ਼ਨ ਵੱਲੋਂ ਹਰ ਮਹੀਨੇ ਦੀ ਸੰਗਰਾਂਦ ਤੋਂ ਜਾਂ ਸੰਗਰਾਂਦ ਵਾਲੇ ਦਿਨ ਜਾਂ ਦੂਸਰੇ ਦਿਨ ਇਸ ਲੋੜਵੰਦ ਪਰਿਵਾਰਾਂ ਨੂੰ ਅਸੀਂ ਸਾਰੇ ਜਣੇ, ਮੈਂ ਇਕੱਲਾ ਕੌਣ ਹੈ ਰਾਸ਼ਨ ਦੇਣ ਵਾਲਾ? ਇਸ ਕਰਕੇ ਅਸੀਂ ਤਾਂ ਆਪਣੀ ਰੋਟੀ ਮੁਸ਼ਕਲ ਹੁੰਦੀ ਹੈ ਚਲਾਉਣੀ, ਆਪਾਂ ਰਾਸ਼ਨ ਨਹੀਂ ਦੇ ਸਕਦੇ, ਉਸ ਪਰਮਾਤਮਾ ਦਾ ਦਿੱਤਾ ਹੋਇਆ ਹੀ ਉਹਦੇ ਵਿੱਚੋਂ ਦਿੰਦੇ ਆ। ਕਿਸੇ ਦਾ ਵੱਡੇ ਵੱਡੇ ਲੋਕ ਬੈਠੇ ਹਨ, ਕਰੋੜਾਂ ਅਰਬਾਂ ਦੇ ਮਾਲਕ ਹਨ, ਪਰ ਜਦੋਂ ਅਸੀਂ ਰਾਸ਼ਨ ਦਾ ਨਾਂ ਲੈਂਦੇ ਆ, ਸਾਡੇ ਉਹਨਾਂ ਕੋਲ ਪੁੱਛੀਦਾ ਕਿ ਸਾਡੇ ਪਾਸ ਤਾਂ ਹੈ ਹੀ ਕੁਛ ਨਹੀਂ ਹੈ। ਮਹਾਰਾਜ ਦਾ ਦਿੱਤਾ ਇੰਨਾ ਕੁਛ ਵੀ ਹੁੰਦਿਆਂ ਆਪਾਂ ਦਸਵੰਧ ਨਹੀਂ ਕੱਢਦੇ। ਇਸ ਕਰਕੇ ਅੱਜ ਮੇਰਾ ਜਨਮ ਦਿਨ ਸੀਗਾ। ਮੈਂ ਪਿਛਲੇ ਸਾਲ ਵੀ ਇਸ ਲੋੜਵੰਦ ਪਰਿਵਾਰਾਂ ਦੇ ਵਿੱਚ ਵਧੀਆ ਤਰੀਕੇ ਨਾਲ ਮਨਾਇਆ ਕਿ ਸਾਡੇ ਘਰ ਪਹਿਲਾਂ ਇਹ ਗੱਲ ਹੋਈ ਸੀ ਕਿ ਆਪਾਂ ਅੱਜ ਹੋਟਲ ਦੇ ਵਿੱਚ ਮਨਾਵਾਂਗੇ ਜਨਮ ਦਿਨ। ਮੈਂ ਕਿਹਾ ਨਹੀਂ, ਅਸੀਂ ਜਿਹੜਾ ਜਨਮ ਦਿਨ ਹੈ ਅੱਜ ਅਸੀਂ ਉਸ ਲੋੜ ਪਰਿਵਾਰਾਂ ਦੇ ਵਿੱਚ ਕੇਕ ਕੱਟ ਕੇ ਮਨਾਉਣਾ ਹੈ। ਉਸ ਤੋਂ ਬਾਅਦ ਸੱਚੇ ਪਾਤਸ਼ਾਹ ਗੁਰਦੁਆਰੇ ਜਾ ਕੇ ਗੁਰੂ ਸਾਹਿਬ ਦੇ ਅੱਗੇ ਅਰਦਾਸ ਕੀਤੀ ਹੈ ਕਿ ਸੱਚੇ ਪਾਤਸ਼ਾਹ, ਕਿ ਜਿੰਨਾ ਚਿਰ ਵੀ ਸਾਡੀ ਜਿਹੜੀ ਹੈ ਜ਼ਿੰਦਗੀ ਰਹੀ ਸਾਡੀ, ਅਸੀਂ ਪੂਰੀ ਆਪਣੀ ਟੀਮ ਦੇ ਨਾਲ ਇਹਨਾਂ ਪਰਿਵਾਰਾਂ ਦੀ ਦਿਨ ਰਾਤ ਸੇਵਾ ਕਰਦੇ ਰਵਾਂਗੇ। ਮੈਂ ਸਾਰਿਆਂ ਦਾ ਬਹੁਤ ਬਹੁਤ, ਪ੍ਰੈਸ ਮੀਡੀਆ ਦਾ ਵੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਜਿਹੜੀ ਮੇਰੀ ਖਬਰ ਹਰ ਮਹੀਨੇ ਵਧੀਆ ਤਰੀਕੇ ਨਾਲ ਲਾ ਕੇ ਲੋਕਾਂ ਦੇ ਵਿੱਚ ਪਹੁੰਚਾਉਂਦੇ ਹਨ। ਸਾਰਿਆਂ ਦਾ ਬਹੁਤ ਬਹੁਤ ਧੰਨ, ਬਜ਼ੁਰਗਾਂ ਦਾ, ਸਾਰਿਆਂ ਦਾ, ਮੇਰੀ ਟੀਮ ਦਾ, ਮੇਰੇ ਵੱਲੋਂ, ਮੇਰੇ ਪਰਿਵਾਰ ਵੱਲੋਂ ਸਾਰਿਆਂ ਨੂੰ ਫੇਰ ਇੱਕ ਵਾਰੀ ਬਹੁਤ ਬਹੁਤ ਵਧਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।